ਨਾਨ ਵੈਜ ਵਾਲੀ ਥਾਲੀ ਆ, ਪਲੇਟ ਆ।
ਜੀ।
ਤਿੰਨ ਤਰ੍ਹਾਂ ਦਾ ਚਿਕਨ ਹੋ ਜਾਊਗਾ।
ਜੀ।
ਚਿਕਨ ਚਿੱਲੀ, ਚਿਕਨ ਪਕੌੜਾ ਤੇ ਤਵਾ ਚਿਕਨ, ਬਟਰ ਚਿਕਨ, ਚਾਰ ਤਰ੍ਹਾਂ ਚਿਕਨ ਹੋ ਜਾਊਗਾ ਉਹ 'ਚ। ਉਹਦੇ ਵਿੱਚ ਹੀ ਪੈਲਸ ਹੋਊਗਾ।
ਠੀਕ ਹੈ ਜੀ।
ਵਿੱਚ ਹੀ ਵੇਟਰ ਹੋ ਗਏ।
ਜੀ।
ਤੇ ਉਹ 'ਚ ਆਪਾਂ ਚਾਰ ਸਟਾਲਾਂ ਦੇ ਦਾਂਗੇ।
ਓਕੇ।
ਤੇ ਚਾਰ ਤਰ੍ਹਾਂ ਦੇ ਪਕੌੜੇ।
ਠੀਕ ਆ।
ਚਾਰ ਤਰ੍ਹਾਂ ਦੀ ਮਠਿਆਈ।
ਜੀ।
ਠੀਕ ਹੈ। ਪਰ ਬਈ ਆਪਦਾ ਬੰਦਾ ਨਾ ਕਹਿ ਦਿੰਦੇ ਸੀ ਘਰੇ ਆ ਕੇ, ਘਰ ਵਾਲਾ ਇੱਕ ਬੰਦਾ ਕੋਲੇ ਖੜ ਕੇ ਆਪ ਤਿਆਰ ਕਰਾਵੇ ਭਾਵੇਂ।
ਲਓ ਬਈ ਮਿੱਤਰੋ, ਤੁਹਾਡੇ ਆਪਣੇ ਸ਼ਹਿਰ ਮੁੱਦਕੀ ਤੇ ਮੁੱਦਕੀ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਲਈ ਅੱਜ ਇਹ ਵੀਡੀਓ ਬਹੁਤ ਖਾਸ ਆ, ਕਿਉਂਕਿ ਇਹ ਵੀਡੀਓ ਹੈਗੀ ਆ ਮੈਰਿਜ ਪੈਲਸ ਦੀ। ਮੈਰਿਜ ਪੈਲਸ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ। ਬਾਕੀ ਤੁਸੀਂ ਡੈਕੋਰੇਸ਼ਨ ਸਾਰੀ ਦੇਖ ਰਹੇ ਹੋ ਤੇ ਬਾਕੀ ਤੁਹਾਨੂੰ ਸਾਰਾ A to Z ਅੱਜ ਪੈਲਸ ਦਿਖਾਵਾਂਗੇ, ਸਾਰਾ ਹਾਲ ਦਿਖਾਵਾਂਗੇ। ਮੇਨ ਗੱਲ ਇਹ ਰਹੂਗੀ ਵੀ ਇੱਥੇ ਕੈਟਰਿੰਗ ਦਾ ਬਹੁਤ ਹੀ ਖਾਸ ਪ੍ਰਬੰਧ ਆ, ਉਹ ਵੀ ਬਹੁਤ ਹੀ ਘੱਟ ਖਰਚੇ ਤੇ। ਤੁਹਾਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਸਿਰਫ ਤੁਸੀਂ ਵਿਆਹ ਇੰਜੋਏ ਕਰਨ ਆਉਣਾ, ਬਾਕੀ ਸਾਰਾ ਕੰਮ ਇਹਨਾਂ ਵੀਰਾਂ ਦਾ। ਕੈਟਰਿੰਗ ਦਾ ਬੜਾ ਹੀ ਵਧੀਆ ਪ੍ਰਬੰਧ ਆ ਤੇ ਕੈਟਰਿੰਗ ਦੇ ਵਿੱਚ ਤੁਹਾਨੂੰ A to Z ਬਹੁਤ ਵਧੀਆ ਹੀ ਕੁਆਲਿਟੀ ਮਿਲੂਗੀ ਤੇ ਬਹੁਤ ਹੀ ਘੱਟ ਖਰਚੇ ਤੇ। ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਪੈਲਸ ਦੀ ਜੇ ਗੱਲ ਕਰੀਏ, ਪੈਲਸ ਬਹੁਤ ਖੁੱਲ੍ਹਾ ਹਾਲ ਬਣਿਆ ਹੋਇਆ ਤੇ ਫੁੱਲੀ ਸਾਰਾ AC ਆ। ਬਾਕੀ ਤੁਸੀਂ ਦੇਖ ਸਕਦੇ ਹੋ, ਬੜਾ ਸੋਹਣਾ ਤੇ ਬੜਾ ਸ਼ਾਨਦਾਰ ਇਹ ਮੈਰਿਜ ਪੈਲਸ ਆ। ਆ ਦੇਖੋ, ਬੈਠਣ ਨੂੰ ਬੜੀ ਖੁੱਲ੍ਹੀ ਜਗ੍ਹਾ ਹੈ ਤੇ ਬੜਾ ਹੀ ਸੋਹਣਾ ਤੇ ਸ਼ਾਨਦਾਰ ਹੈ। ਉਸ ਤੋਂ ਅੱਗੇ ਆਪਾਂ ਜੇ ਗੱਲ ਕਰਾਂਗੇ ਇਹਦੀ ਕੈਟਰਿੰਗ ਦੀ ਤੇ ਵੀਰ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਕੈਟਰਿੰਗ ਦਾ ਬੜਾ ਖਾਸ ਪ੍ਰਬੰਧ ਆ ਤੇ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ, ਕੋਈ ਲਾਂਭਾ ਨਹੀਂ ਮਿਲੂਗਾ। ਜੋ ਵੀ ਖਾਣ ਪੀਣ ਦਾ ਸਮਾਨ ਹੋਊਗਾ 101% ਵਧੀਆ ਹੋਊਗਾ, ਕੋਈ ਵੀ ਉਹਦੇ 'ਚ ਮਾੜੀ ਆਈਟਮ ਨਹੀਂ ਐਡ ਕੀਤੀ ਜਾਊਗੀ।
ਆਪਣੀ ਵੀਰੇ 800 ਰੁਪਏ ਤੋਂ ਸਟਾਰਟ ਹੋ ਜਾਂਦੀ ਕੈਟਰਿੰਗ।
ਠੀਕ ਹੈ।
ਉਹਦੇ ਵਿੱਚ ਹੀ ਪੈਲਸ ਹੋਊਗਾ।
ਠੀਕ ਹੈ ਜੀ।
ਵਿੱਚ ਹੀ ਵੇਟਰ ਹੋ ਗਏ।
ਜੀ।
ਤੇ ਉਹ 'ਚ ਆਪਾਂ ਚਾਰ ਸਟਾਲਾਂ ਦੇ ਦਾਂਗੇ।
ਓਕੇ।
ਤੇ ਚਾਰ ਤਰ੍ਹਾਂ ਦੇ ਪਕੌੜੇ।
ਠੀਕ ਆ।
ਚਾਰ ਤਰ੍ਹਾਂ ਦੀ ਮਠਿਆਈ।
ਜੀ।
ਠੀਕ ਹੈ। ਉਸ ਤੋਂ ਬਾਅਦ ਸਨੈਕਸ ਵੀ ਵਿੱਚ ਹੀ ਹੋਣਗੇ, ਕੋਲਡ ਡਰਿੰਕ, ਪਾਣੀ।
ਜੀ।
ਤੇ ਤਿੰਨ ਸਬਜ਼ੀਆਂ ਹੋ ਗਈਆਂ।
ਅੱਛਾ ਜੀ।
ਦਹੀਂ ਚੌਲ, ਆਈਸਕ੍ਰੀਮ।
ਠੀਕ ਹੈ।
ਤੇ ਸਾਰਾ ਵਧੀਆ ਸਿਸਟਮ ਹੋਊਗਾ, ਪੂਰਾ ਕੁਆਲਿਟੀ ਵਾਲਾ।
ਪੂਰੀ ਕੁਆਲਿਟੀ ਹੋਊਗੀ।
ਹਾਂਜੀ, ਸਾਰੀ ਚੀਜ਼ ਕੰਪਨੀ ਦੀ।
ਠੀਕ ਹੈ।
ਜਮਾਂ ਫਰੈਸ਼, ਉਸੇ ਦਿਨ ਹੀ ਤਿਆਰ ਹੋਊਗਾ ਸਾਰਾ।
ਠੀਕ ਹੈ।
ਇਹ ਨਹੀਂ ਕਿ ਪਹਿਲਾਂ ਦਾ ਬਣਿਆ ਹੋਊਗਾ।
ਹਰ ਇੱਕ ਆਈਟਮ ਜਾਣੀ ਫਰੈਸ਼ ਹੋਊਗੀ।
ਹਾਂਜੀ।
ਕੋਈ ਲਾਂਭਾ ਤਾਂ ਨਹੀਂ ਆਉਂਦਾ?
ਬਿਲਕੁਲ ਬਾਈ, ਆਪਦਾ ਬੰਦਾ ਨਾ ਕਹਿ ਦਿੰਦੇ ਸੀ ਘਰੇ ਆ ਕੇ, ਘਰ ਵਾਲਾ ਇੱਕ ਬੰਦਾ ਕੋਲੇ ਖੜ ਕੇ ਆਪ ਤਿਆਰ ਕਰਾਵੇ ਭਾਵੇਂ।
ਠੀਕ ਆ ਬਈ, ਭਾਵੇਂ ਆਪ ਆ ਕੇ ਸ਼ਾਮ ਨੂੰ ਤਿਆਰ ਕਰਾ ਸਕਦੇ ਆ, ਜਦੋਂ ਵੀ ਸਮਾਨ ਤਿਆਰ ਹੁੰਦਾ।
ਸਾਰਾ ਸਮਾਨ ਫਰੈਸ਼ ਹੋਊਗਾ ਬਿਲਕੁਲ।
ਠੀਕ। 800 ਤੋਂ ਇਲਾਵਾ ਹੋਰ ਕਿੰਨੇ ਵਾਲੀ ਰੇਟ?
ਇਸ ਤੋਂ ਬਿਨਾਂ ਆਪਣੇ ਕੋਲ 1000 ਰੁਪਏ 'ਚ ਦੋ ਪੈਕੇਜ ਹੈਗੇ, ਇੱਕ ਨਾਨ ਵੈਜ, ਇੱਕ ਵੈਜ।
ਅੱਛਾ, ਉਹਦੇ ਚ 1000 ਚ ਇੱਕ ਵੈਜ ਵੀ ਹੈ ਤੇ ਨਾਨ ਵੈਜ ਵੀ ਹੈ।
ਨਾਨ ਵੈਜ ਵੀ ਹੈ।
ਠੀਕ ਹੈ।
ਜਿਹੜੀ ਵੈਜ ਹੋ ਗਈ, ਉਹਦੇ ਵਿੱਚ ਆਪਣੀਆਂ ਸਟਾਲਾਂ 7 ਤੋਂ 8 ਹੋ ਜਾਣਗੀਆਂ।
ਜੀ। ਠੀਕ ਆ।
ਠੀਕ ਹੈ। ਉਸ ਤੋਂ ਬਿਨਾਂ ਚੀਜ਼ ਟਿੱਕਾ ਵਗੈਰਾ।
ਜੀ।
ਠੀਕ ਹੈ, ਇਹ ਹੋ ਗਿਆ, ਨਾਲ ਜੂਸ ਲੱਗ ਜੂਗਾ ਉਹ 'ਚ।
ਜੀ।
1000 ਵਾਲੀ 'ਚ।
ਠੀਕ ਆ।
ਤੇ ਉਸ ਤੋਂ ਬਿਨਾਂ ਮਠਿਆਈ ਪੰਜ ਤਰ੍ਹਾਂ ਦੀ ਹੋ ਜੂਗੀ।
ਠੀਕ ਆ।
ਤੇ ਪਕੌੜੇ ਵੀ ਪੰਜ ਛੇ ਤਰ੍ਹਾਂ ਦੇ ਹੋ ਜਾਣਗੇ।
ਜੀ, ਜੇ ਕੋਈ ਸਬਜ਼ੀ ਚ ਮੰਨ ਕੇ ਚਲੋ ਚੇਂਜ ਕਰਨਾ ਚਾਹੁੰਦਾ
ਹਾਂ ਹਾਂ, ਸਾਰਾ ਅਗਲੇ ਦੇ ਹਿਸਾਬ ਨਾਲ ਚੱਲੀਦਾ ਆਪਾਂ।
ਠੀਕ ਆ, ਜਿੱਦਾਂ ਵੀ ਅਗਲਾ ਕਹੂਗਾ ਮਰਜ਼ੀ ਦੇ ਨਾਲ ਸਾਰਾ ਸੈਟਿੰਗ ਹੋਊ।
ਬਿਲਕੁਲ ਬਿਲਕੁਲ। ਇਸ ਤੋਂ ਬਿਨਾਂ ਆਪਣੀ ਜਿਹੜੀ ਨਾਨ ਵੈਜ ਵਾਲੀ ਥਾਲੀ ਆ, ਪਲੇਟ ਆ, ਉਹ 1000 ਰੁਪਏ ਪਲੇਟ ਆ।
ਜੀ। 1000 ਰੁਪਏ।
ਹਾਂਜੀ।
ਜੀ।
ਉਹਦੇ ਵਿੱਚ ਤਿੰਨ ਤਰ੍ਹਾਂ ਦਾ ਚਿਕਨ ਹੋ ਜਾਊਗਾ।
ਜੀ।
ਚਿਕਨ ਚਿੱਲੀ, ਚਿਕਨ ਪਕੌੜਾ ਤੇ ਤਵਾ ਚਿਕਨ, ਬਟਰ ਚਿਕਨ, ਚਾਰ ਤਰ੍ਹਾਂ ਚਿਕਨ ਹੋ ਜਾਊਗਾ ਉਹ ਚ।
ਠੀਕ ਹੈ। ਚਿਕਨ 'ਚ ਵੀ ਕੁਆਲਿਟੀ ਮੈਂ ਕਹਿੰਦਾ ਇੱਕ ਲਾਂਭਾ ਮੈਂ ਵਾਰ-ਵਾਰ ਇਹੀ ਕਹਿੰਦਾ ਵੀ ਲਾਂਭਾ ਨਹੀਂ ਆਉਣਾ ਚਾਹੀਦਾ।
ਬਿਲਕੁਲ ਫਰੈਸ਼ ਬਾਈ। ਅੱਜ ਤੱਕ ਲਾਂਭਾ ਨਹੀਂ ਆਇਆ ਆਪਾਂ ਨੂੰ। ਜੇ ਲਾਂਭਾ ਆਇਆ, ਪੈਸੇ ਅਗਲੇ ਵਾਪਸ ਕਰ, ਜਿਹੜੀ ਚੀਜ਼ ਇੱਕ ਵੀ ਚੀਜ਼ ਮਾੜੀ ਲੱਗੇ, ਉਸ ਚੀਜ਼ ਦੇ ਪੈਸੇ ਵਾਪਸ। ਇਸ ਤੋਂ ਬਿਨਾਂ ਜੇ ਆਪਾਂ ਕਿਸੇ ਹੋਰ ਵੀ ਕਿਸੇ ਪੈਲਸ ਕਰਨਾ, ਜ਼ਰੂਰੀ ਨਹੀਂ ਆਪਣੇ, ਫਿਰ ਆਪਾਂ 1000 ਰੁਪਏ ਪਲੇਟ 'ਚ, 800 ਰੁਪਏ ਪਲੇਟ 'ਚ ਕਰ ਦਿੰਦੇ ਆ। ਉਹ 'ਚ ਵੇਟਰ ਆਪਣੇ ਹੁੰਦੇ ਆ, ਪੈਲਸ ਤੇ ਡੈਕੋਰੇਸ਼ਨ ਅਗਲੇ ਦੀ ਹੁੰਦੀ ਆ।
ਠੀਕ ਹੈ।
ਠੀਕ ਹੈ। ਇਸ ਤੋਂ ਬਿਨਾਂ ਘਰੇ ਜਾਗੋ ਦਾ ਕੰਮ ਵੀ ਕਰਨਾ ਹੋਵੇ, ਭਾਜੀ ਬਣਾਉਣਾ ਹੋਵੇ, ਕੋਈ ਵੀ ਆਪਣਾ ਡੈਡੀ ਹਲਵਾਈ ਦਾ ਕੰਮ ਕਰਦੇ, ਲੇਖ ਹਲਵਾਈ ਮਸ਼ਹੂਰ ਆ।
ਠੀਕ ਹੈ।
ਵਧੀਆ ਕੰਮ ਹੋਊ ਆਪਣਾ ਇੱਕ ਨੰਬਰ। ਕੋਈ ਲਾਂਭੇ ਵਾਲੀ ਗੱਲ ਨਹੀਂ ਹੋਊਗੀ। ਜਦੋਂ ਮਰਜ਼ੀ ਤੁਸੀਂ ਮਿਲ ਸਕਦੇ, ਸੰਪਰਕ ਕਰ ਸਕਦੇ ਹੋ।
ਜੇਕਰ ਆਪਾਂ ਸਟਾਲਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਡੈਕੋਰੇਸ਼ਨ ਕੀਤੀਆਂ ਗਈਆਂ ਸਾਰੀਆਂ ਸਟਾਲਜ਼, ਜਿੱਥੇ ਕਿ ਫਾਸਟ ਫੂਡ, ਸਨੈਕਸ ਜਾਂ ਆਪਣੇ ਫਰੂਟ ਚਾਟ ਤਿਆਰ ਹੁੰਦੇ ਨੇ ਤੇ ਉਹ ਵੀ ਬੜੀ ਹੀ ਸਫਾਈ ਦੇ ਨਾਲ। ਬਹੁਤ ਵਧੀਆ ਸਰਵਿਸ ਹੈ ਵੀਰਾਂ ਦੀ। ਇੱਕ ਵਾਰੀ ਤੁਸੀਂ ਜ਼ਰੂਰ ਮੌਕਾ ਦਿਆ ਜੋ ਵੀਰ ਨੂੰ, ਇੱਕ ਵਾਰੀ ਜਾ ਕੇ ਗੱਲਬਾਤ ਜ਼ਰੂਰ ਕਰਿਆ ਜੋ। ਬਾਕੀ ਨੰਬਰ ਵੀ ਚੱਲੀ ਜਾਂਦਾ, ਤੁਸੀਂ ਜੇ ਕੋਈ ਵੀ ਗੱਲਬਾਤ ਪੁੱਛਣੀ ਹੋਵੇ ਤਾਂ ਕਨੈਕਟ ਜ਼ਰੂਰ ਕਰਿਆ ਜੋ। ਤੁਹਾਨੂੰ ਸਰਵਿਸ ਬਹੁਤ ਵਧੀਆ ਪ੍ਰੋਵਾਈਡ ਕੀਤੀ ਜਾਊਗੀ ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਵੀਰਾਂ ਦਾ। ਹਰ ਇੱਕ ਕੁਆਲਿਟੀ ਤੁਹਾਨੂੰ ਬਹੁਤ ਹੀ ਵਧੀਆ ਮਿਲੂਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਊਗੀ। ਤੇ ਹੁਣ ਤੁਹਾਨੂੰ ਅੱਗੇ ਲੈ ਚੱਲਦੇ ਹਾਂ ਆਪਾਂ ਰਸੋਈ ਦੇ ਵਿੱਚ, ਜਿੱਥੇ ਕਿ ਹਰ ਇੱਕ ਆਈਟਮ ਤਿਆਰ ਕੀਤੀ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਆ ਜੀ ਪੈਲਸ ਦੀ ਰਸੋਈ, ਜਿੱਥੇ ਕਿ ਬੜੇ ਵਧੀਆ ਸਫਾਈ ਦੇ ਨਾਲ ਹਰ ਇੱਕ ਆਈਟਮ ਤਿਆਰ ਕੀਤੀ ਜਾਂਦੀ ਹੈ। ਜ਼ਰੂਰ ਵੀਰ ਨੂੰ ਮੌਕਾ ਦਿਆ ਜੋ। ਤੇ ਅੱਗੇ ਇੱਥੇ ਪਾਰਕਿੰਗ ਲਈ ਵੀ ਬੜੀ ਖੁੱਲ੍ਹੀ ਸਪੇਸ ਹੈਗੀ ਆ, ਜਿੱਥੇ ਕਿ ਆਰਾਮ ਨਾਲ ਆਪਾਂ ਗੱਡੀਆਂ ਪਾਰਕ ਕਰ ਸਕਦੇ ਹਾਂ। ਬਾਕੀ A to Z ਜਿੰਨੀਆਂ ਵੀ ਸਾਰੀਆਂ ਸੁਵਿਧਾਵਾਂ ਤੁਹਾਨੂੰ ਇੱਥੇ ਮਿਲਣਗੀਆਂ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਇੱਧਰ ਆ ਗਿਆ ਸਾਰਾ ਰੋਟੀ ਦਾ ਸੈਟਅਪ, ਤੇ ਆ ਤੁਸੀਂ ਦੇਖ ਸਕਦੇ ਹੋ, ਇੱਕ ਤੋਂ ਇੱਕ ਵਧੀਆ ਕੁਆਲਿਟੀ ਦੀ ਤੁਹਾਨੂੰ ਇੱਥੇ ਦਹੀਂ, ਰਾਇਤਾ, ਚੌਲ, ਜਿੰਨੀਆਂ ਵੀ ਸਬਜ਼ੀਆਂ ਵੀਰ ਨੇ ਦੱਸੀਆਂ, ਸਾਰੀਆਂ ਤੁਹਾਨੂੰ ਇੱਥੇ ਵਧੀਆ ਕੁਆਲਿਟੀ ਦੀਆਂ ਮਿਲ ਜਾਣਗੀਆਂ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਆ ਜੋ। ਜਿਉਂਦੇ ਵਸਦੇ ਰਹੋ।